ਹੋਰ ਆ ਗਈ।
ਕਿੰਨੇ ਦਿਨ ਹੋ ਗਏ? ਹੈਲੋ ਦੋਸਤੋ, ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਨੱਥੋਕੇ ਪਾਣੀ ਦੀ ਛਬੀਲ ਲਾਈ ਹੋਈ ਆ। ਇਸ ਟਾਈਮ ਸੇਵਾਦਾਰ ਵੀ ਕੋਲੇ ਖੜ੍ਹੇ ਹਨ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੀ ਤੁਸੀਂ ਪਾਣੀ ਦੀ ਸੇਵਾ ਕਰ ਰਹੇ ਹੋ, ਤੁਹਾਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਆ ਜੀ ਤੀਜਾ ਦਿਨ ਚੱਲ ਰਿਹਾ ਜੀ।
ਤੀਜਾ ਦਿਨ ਚੱਲ ਰਿਹਾ?
ਹਾਂਜੀ।
ਗਰਮੀ ਇਸ ਟਾਈਮ ਕਿੰਨੀ ਕੁ ਜ਼ਿਆਦਾ ਹੈ ਜੀ?
ਗਰਮੀ ਤਾਂ ਜੀ ਪੂਰੀ ਸਿਰੇ ਤੇ ਹੈ ਜੀ।
ਬਹੁਤ ਜ਼ਿਆਦਾ ਹੈ?
ਹਾਂਜੀ, ਹਾਂਜੀ।
ਵਧੀਆ ਪੁੰਨ ਦਾ ਕੰਮ ਤੁਸੀਂ ਕਰ ਰਹੇ ਹੋ।
ਹਾਂਜੀ।
ਇਹ ਪਿੰਡ ਤਰਫੋਂ ਲਗਾਈ ਗਈ ਹੈ ਜਾਂ?
ਇਹ ਬਾਬਾ ਸੋਹਣ ਸਿੰਘ ਦੀ ਯਾਦ ਵਿੱਚ ਲਾਈ ਹੈ।
ਬਾਬਾ ਸੋਹਣ ਸਿੰਘ ਜੀ ਦੀ ਯਾਦ ਵਿੱਚ ਲਾਈ ਹੈ।
ਹਾਂਜੀ। ਹਾਂਜੀ।
ਇਹ ਕਿੰਨੇ ਦਿਨ ਲਾਉਣੀ ਹੈ ਤੁਸੀਂ?
ਇਹ ਤਾਂ ਜੀ ਹੁਣ ਸੰਗਤਾਂ ਦੇ ਹਿਸਾਬ ਨਾਲ ਹੀ ਹੈ।
ਬਸ ਲਾਈ ਜਾਣੀ ਹੈ।
ਗਰਮੀ ਵੀ ਬਹੁਤ ਜ਼ਿਆਦਾ ਹੈ। ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਧੰਨ ਧੰਨ ਬਾਬਾ ਸੋਹਣ ਸਿੰਘ ਬੱਚਿਆਂ ਤੇ ਕਿਰਪਾ ਰੱਖੇ ਤੇ ਇਹ ਜਲ ਛਕਾਉਂਦੇ ਰਹਿਣ।
ਇਹਨਾਂ ਦੀਆਂ ਮਨੋਕਾਮਨਾ ਜੋ ਪੂਰੀਆਂ ਹੋਣ।
ਪੂਰੀਆਂ ਹੋਣ, ਜੋ ਇਹਨਾਂ ਦੇ ਮਨਾਂ 'ਚ ਬਾਬਾ ਸੋਹਣ ਸਿੰਘ ਪੂਰੀਆਂ ਕਰੇ ਤੇ ਸੇਵਾ 'ਚ ਵੀ ਹੌਸਲਾ ਬੁਲੰਦ ਰਵੇ ਇਹਨਾਂ ਦਾ। ਸਾਡੀ ਤਾਂ ਇਹੋ ਹੀ ਬੇਨਤੀ ਹੈ ਪਰਮਾਤਮਾ ਮੂਹਰੇ। ਬਾਕੀ ਜੋ ਮੇਰੇ ਵੀਰ ਲੰਘਣ ਟੱਪਣ ਵਾਲੇ ਆ, ਉਹ ਵੀ ਬਹੁਤ ਜਣੇ ਪ੍ਰੇਮ ਭਾਵਾਂ ਦੇ ਨਾਲ ਜਲ ਛਕ ਕੇ ਜਾਂਦੇ ਆ।
ਬਾਈ ਜੀ, ਸਤਿ ਸ਼੍ਰੀ ਅਕਾਲ। ਅੱਜ ਗਰਮੀ ਕਿੰਨੀ ਕੁ ਆ ਜੀ?
ਗਰਮੀ ਹੈਗੀ, ਠੀਕ ਹੈ ਜੀ।
ਤੇ ਜਿਵੇਂ ਪਾਣੀ ਦਾ ਇਹਨਾਂ ਮੁੰਡਿਆਂ ਨੇ ਪ੍ਰੋਗਰਾਮ ਕੀਤਾ, ਵਧੀਆ ਲੱਗਦਾ ਜੀ?
ਬਹੁਤ ਵਧੀਆ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਮਹਾਰਾਜ ਕਿਰਪਾ ਕਰੇ ਇਹਨਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਲਾਸ ਹੋਰ।
ਫੜਾਓ ਯਾਰ, ਮਗਰ ਫੜਾਓ ਫਿਰ।
ਉਧਰ ਦਿਓ ਪਾਣੀ ਵੀ।
ਚੱਕ ਕੇ ਗਲਾਸ ਫੜਾ ਵੀ ਉਹਦੇ।